ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਮੈਂ ਬਿੰਨੀ ਵਰਮਾ, ਸ਼ਿਵ ਸੈਨਾ ਟਕਸਾਲੀ ਪੰਜਾਬ ਯੁਵਾ ਪ੍ਰਧਾਨ। ਮੈਂ ਦੱਸ ਦਵਾਂ ਕਿ 6 ਜੂਨ ਨੂੰ ਹਰ ਸਾਲ ਦੀ ਤਰ੍ਹਾਂ ਸ਼ਿਵ ਸੈਨਾ ਟਕਸਾਲੀ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਿਤ ਕਰੇਗੀ ਔਰ ਨਮ ਅੱਖਾਂ ਦੇ ਨਾਲ ਉਹਨਾਂ ਰੂਹਾਂ ਨੂੰ ਪ੍ਰਣਾਮ ਕਰੇਗੀ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਆਤੰਕਵਾਦ ਦਾ ਸਫਾਇਆ ਕੀਤਾ ਔਰ ਉਹਨਾਂ ਦੀ ਬਦੌਲਤ ਹੀ ਅਸੀਂ ਅੱਜ ਪੰਜਾਬ ਦੇ ਵਿੱਚ ਸੁੱਖ ਦਾ ਸਾਹ ਮੰਨ ਰਹੇ ਹਾਂ। ਚਾਹੇ ਸ਼੍ਰੀਮਤੀ ਇੰਦਰਾ ਗਾਂਧੀ ਜੀ ਹੋਣ, ਚਾਹੇ ਸਰਦਾਰ ਬੇਅੰਤ ਸਿੰਘ ਜੀ ਹੋਣ, ਚਾਹੇ ਲਾਲਾ ਜਗਤ ਨਾਰਾਇਣ ਜੀ ਹੋਣ ਜਾਂ KPS Gill ਜੀ ਹੋਣ, ਇਹਨਾਂ ਦੀ ਸ਼ਹੀਦੀ ਨੂੰ ਭੁਲਾਇਆ ਨਹੀਂ ਜਾ ਸਕਦਾ, ਕਿਉਂਕਿ ਜਦੋਂ ਪੰਜਾਬ ਦੇ ਵਿੱਚ ਕਾਲਾ ਦੌਰ ਚੱਲ ਰਿਹਾ ਸੀ, ਇਹਨਾਂ ਲੋਕਾਂ ਨੇ ਚਟਾਨ ਵਾਂਗੂ ਖੜ ਕੇ ਪੰਜਾਬ ਦੇ ਵਿੱਚ ਉਸ ਕਾਲੇ ਦੌਰ ਨੂੰ ਖਤਮ ਕੀਤਾ। ਅਸੀਂ ਅੱਜ ਇਹਨਾਂ ਨੂੰ ਕੋਟੀ ਕੋਟੀ ਨਮਨ ਕਰਦੇ ਹਾਂ। ਔਰ ਮੈਂ ਦੱਸ ਦੇਵਾਂ ਕਿ 6 ਜੂਨ ਨੂੰ ਸਿਉੜੇ ਅੱਡੇ ਦੇ ਵਿੱਚ ਉਹਨਾਂ ਸ਼ਹੀਦਾਂ ਨੂੰ ਨਮ ਅੱਖਾਂ ਦੇ ਨਾਲ ਅਸੀਂ ਸ਼ਰਧਾਂਜਲੀ ਅਰਪਿਤ ਕਰਾਂਗੇ ਆਪਣੀ ਟੀਮ ਦੇ ਨਾਲ। ਵੱਧ ਚੜ੍ਹ ਕੇ ਜਿਹੜੀ ਸਾਡੀ ਟੀਮ ਹੈ ਇਸ ਪ੍ਰੋਗਰਾਮ 'ਚ ਸ਼ਾਮਿਲ ਹੋਏਗੀ। ਔਰ ਮੈਂ ਯੁਵਾ ਅੱਗੇ ਬੇਨਤੀ ਕਰਦਾ ਕਿ ਯੁਵਾ ਇਸ ਪਾਸੇ ਧਿਆਨ ਦੇਣ ਕਿ ਸ਼ਹੀਦਾਂ ਨੂੰ ਯਾਦ ਕਰਨ, ਤਾਂ ਕਿ ਜਿਹੜਾ ਇਹਨਾਂ ਲੋਕਾਂ ਨੂੰ, ਇਹਨਾਂ ਸ਼ਹੀਦਾਂ ਨੂੰ ਯਾਦ ਕਰਕੇ ਇਹਨਾਂ ਦੀ ਰੂਹਾਂ ਨੂੰ ਪਵਿੱਤਰ ਕਰੀਏ, ਕਿਉਂਕਿ ਪ੍ਰਮਾਤਮਾ ਅੱਗੇ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਆਪਣੇ ਚਰਨੀਂ ਲਾਓ, ਕਿਉਂਕਿ ਇਹਨਾਂ ਦੀ ਬਦੌਲਤ ਹੀ ਅਸੀਂ ਅੱਜ ਜਿਹੜਾ ਪੰਜਾਬ 'ਚ ਆਨੰਦ ਮਾਣਦੇ ਹਾਂ। ਜੈ ਹਿੰਦ।